ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਿੰਦਰ ਵੇਰਕਾ, ਮੇਰਾ ਮੇਰਾ ਜਿਹੜਾ ਪੇਸ਼ਾ ਵਾ ਉਹ ਮੇਰਾ ਸੈਲੂਨ ਆ ਅਤੇ ਸੈਲੂਨ ਦੇ ਨਾਲ ਨਾਲ ਮੈਂ ਇੱਕ ਪੱਤਰਕਾਰ ਆ ਜੀ, ਠੀਕ ਹੈ ਜੀ। ਅਤੇ ਜਿਹੜੇ ਜਿਹੜੇ ਪੱਤਰਕਾਰ ਭਰਾ ਆਪਣੇ ਜਿੰਨੇ ਵੀ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚਦੀ ਆ, ਇਹ ਜ਼ਰੂਰ ਹਰ ਇੱਕ ਨਾਲ ਸਾਂਝੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਜਿੰਨੇ ਵੀ ਖਾਸ ਕਰਕੇ ਬਾਕੀ ਕੌਂਸਲਰ ਨੇ ਆਪਣੇ, ਠੀਕ ਹੈ ਜੀ, ਉਹ ਵੀ ਇੱਕ ਦੂਜੇ ਦੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ। ਜਿੱਦਾਂ ਕਿ ਇੱਕ ਨਾ ਕਾਫੀ ਦਿਨ ਤੋਂ ਮਤਲਬ ਸਾਡਾ ਕੋਈ ਮੈਟਰ ਚੱਲ ਰਿਹਾ ਜੀ, ਮੈਟਰ ਚੱਲ ਰਿਹਾ ਮਨਦੀਪ ਮੰਨਾ ਵੇਰਕੇ ਦਾ, ਜਿਹੜਾ ਨਵਾਂ ਨਵਾਂ ਕੌਂਸਲਰ ਬਣਿਆ ਵਾ, ਉਹਦੇ ਨਾਲ ਚੱਲ ਰਿਹਾ ਜੀ। ਉਹਦੇ ਨਾਲ ਸਾਡਾ ਕੋਈ ਕੋਈ ਨਿੱਜੀ ਰੌਲਾ ਨਹੀਂ ਆ, ਮਤਲਬ ਜਦੋਂ ਮੈਂ ਫੋਨ ਕਰਦਾ ਉਹ ਮੈਨੂੰ ਦੱਸਦਾ ਕਿ ਆਪਾਂ ਦੋਵੇਂ ਭਰਾ ਵਾਂ, ਠੀਕ ਹੈ ਜੀ। ਪਰ ਕੰਮ ਉਹਨੇ ਥੋੜ੍ਹਾ ਜਿਹਾ ਜਿਹੜਾ ਉਹ ਗਲਤ ਕਰਤਾ ਵਾ। ਨਵਾਂ ਨਵਾਂ ਕੌਂਸਲਰ ਬਣਿਆ ਵਾ, ਉਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਠੀਕ ਹੈ ਜੀ। ਮੇਰਾ ਇੱਕ ਪੁਰਾਣਾ ਘਰ ਆ ਵੇਰਕੇ, ਜਿੱਥੇ ਕਿ ਇਸ ਟਾਈਮ ਚਲੋ ਮੈਂ ਰਹਿ ਨਹੀਂ ਰਿਹਾ। ਉਹਦੇ ਅਗਲੇ ਬੰਨੇ ਇੱਕ ਪਰਿਵਾਰ ਰਹਿੰਦਾ ਵਾ, ਉਹ ਵੀ ਸਾਡਾ ਆਪਣਾ ਹੀ ਪਰਿਵਾਰ ਆ। ਅਤੇ ਉਹਨਾਂ ਦਾ ਉਹਨਾਂ ਦਾ ਜਿਹੜਾ ਰਸਤਾ ਵਾ ਉਹ ਬਾਜ਼ਾਰ ਵੱਲ ਨੂੰ ਆ, ਉਹ ਬਾਜ਼ਾਰ ਵੱਲ ਨੂੰ ਰਸਤਾ ਵਾ। ਅਤੇ ਉਹਨਾਂ ਨੇ ਕੀ ਕੀਤਾ ਵਾ ਕਿ ਲੈਂਟਰ ਲੂੰਟਰ ਦੁਬਾਰਾ ਪਾਉਣਾ ਸੀ ਢਾਹ ਕੇ, ਅਤੇ ਇੱਕ ਰਸਤਾ ਜਿਹੜਾ ਵਾ ਉਹਨਾਂ ਨੇ ਮੇਰੇ ਦਰਵਾਜ਼ੇ ਦੇ ਗਾੜੀ ਦਰਵਾਜ਼ਾ ਕੱਢ ਲਿਆ, ਦਰਵਾਜ਼ੇ ਦੇ ਨਾਲ ਦਰਵਾਜ਼ਾ ਉਹਨਾਂ ਨੇ ਕੱਢ ਲਿਆ। ਅਤੇ ਜਿਹੜਾ ਕਿ ਗਲੀ ਜਿਹੜੀ ਆ ਜਿਹੜੀ ਗਲੀ ਆ ਉਹ ਵੀ ਉਹਨਾਂ ਨੇ ਛੱਤ ਲਈ ਆ, ਠੀਕ ਹੈ ਜੀ। ਅਤੇ ਇਹ ਸਾਰਾ ਕੰਮ ਮਨਦੀਪ ਮੰਨਾ ਕੌਂਸਲਰ ਉਹਨੇ ਲਾਗੇ ਖਲੋ ਕੇ ਕਰਵਾਇਆ।
ਲਾਗੇ ਖਲੋ ਕੇ ਕਰਾਇਆ ਵਾ, ਠੀਕ ਹੈ ਜੀ। ਫਿਰ ਮਤਲਬ ਮਨਦੀਪ ਮੰਨੇ ਨਾਲ ਮੇਰੀ ਫੋਨ 'ਤੇ ਗੱਲ ਹੋਈ ਕਿ ਮੰਨੇ, ਉਹ ਜਾਲ ਬੰਨ੍ਹਣ ਲੱਗੇ ਆ, ਠੀਕ ਹੈ ਜੀ, ਉਹਨਾਂ ਨੇ ਲੈਂਟਰ ਪਾਉਣਾ ਵਾ ਅਤੇ ਮੇਰਾ ਭਰਾ ਉਹ ਤੂੰ ਉਹਨਾਂ ਦਾ ਸਾਥ ਨਾ ਦੇਵੀਂ। ਮੈਂ ਮੈਂ ਮੰਨੇ ਨੂੰ ਇਹ ਨਹੀਂ ਕਿਹਾ ਸੀ ਕਿ ਮੰਨੇ ਤੂੰ ਮੇਰੇ ਵੱਲ ਦੀ ਗੱਲ ਕਰ। ਮੈਂ ਕਿਹਾ ਮੰਨੇ, ਨਵਾਂ ਨਵਾਂ ਕੌਂਸਲਰ ਬਣਿਆ ਵਾ, ਤੂੰ ਉਹ ਗੱਲ ਉਹ ਕਰ ਰਾਈਟ ਹੈ ਜੋ, ਠੀਕ ਹੈ ਨਾ। ਜੇ ਗਲੀ ਛੱਤਣੀ ਬਣਦੀ ਆ ਤੇ ਮੇਰਾ ਵੀਰ ਸਾਰੀ ਛੱਤ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਆ, ਠੀਕ ਹੈ ਨਾ, ਜੋ ਰਾਈਟ ਆ, ਠੀਕ ਹੈ ਨਾ। ਬਾਕੀ ਇਹ ਹੈ ਕਿ ਜਦੋਂ ਜਦੋਂ ਆਪਾਂ ਨਵੇਂ ਨਵੇਂ ਰਾਜਨੀਤੀ 'ਚ ਉਤਰਦੇ ਹਾਂ, ਚਲੋ ਕੋਈ ਕਈਆਂ ਨੂੰ ਰਾਜਨੀਤੀ ਦਾ ਨਸ਼ਾ ਹੁੰਦਾ, ਕਈਆਂ ਨੂੰ ਪੈਸੇ ਦੀ ਭੁੱਖ ਹੁੰਦੀ ਆ, ਠੀਕ ਹੈ ਨਾ। ਲੇਕਿਨ ਇਹ ਆ ਕਿ ਇਹ ਤੁਸੀਂ ਸੋਭਾ ਖੱਟਣੀ ਆ ਕਿ ਜਾਂ ਮਤਲਬ ਤੁਸੀਂ ਬਦਨਾਮੀ ਖੱਟਣੀ ਆ, ਉਹ ਉਹ ਬੰਦੇ ਦੇ ਆਪਣੇ ਹੱਥ ਵੱਸ ਹੁੰਦਾ ਵਾ। ਅਤੇ ਇਹ ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜਿੰਨੇ ਵੀ ਮਤਲਬ ਵੇਰਕੇ ਦੇ ਰਹਿਣ ਵਾਲੇ ਆ, ਜੋ ਵੀ ਆ, ਅਤੇ ਇਹਦੇ ਅਜੇ ਚਾਰ ਪੰਜ ਸਾਲ ਪਏ ਨੇ, ਇਹਦੇ ਚਾਰ ਪੰਜ ਸਾਲ ਅਜੇ ਹੈਗੇ ਨੇ। ਅਤੇ ਇਹ ਜਦੋਂ ਵੀ ਕਿਸੇ ਨਾਲ ਜਦੋਂ ਵੀ ਕਿਸੇ ਨਾਲ ਕੋਈ ਮਤਲਬ ਕਿ ਇਹ ਧੱਕਾ ਕਰਦਾ ਵਾ, ਦੋਵਾਂ ਦੇ ਪੱਖ ਨਹੀਂ ਲੈਂਦਾ। ਅਤੇ ਸਾਡਾ ਗੁਰੂ ਨਾਨਕ ਹੋਸਪਿਟਲ ਲਾਗੇ ਮੇਰਾ ਸਲੂਨ ਆ, ਦਫ਼ਤਰ ਆ ਮੇਰਾ, ਪ੍ਰੈਸ ਰਿਪੋਰਟਰ ਆ ਮੈਂ। ਅਤੇ ਇਹਨਾਂ ਦੇ ਮਤਲਬ ਕੋਈ ਵੀ ਇਹ ਵੇਰਕੇ ਦੇ ਵਿੱਚ ਕਿਸੇ ਨਾਲ ਧੱਕਾ ਕਰਦਾ ਵਾ, ਸਾਡੀ ਮੀਡੀਆ ਦੇ ਨਾਲ ਸੰਪਰਕ ਕਰੋ। ਮੇਰੀ ਮੀਡੀਆ ਨਾਲ ਵੀ, ਮੇਰੇ ਜਿਹੜੇ ਸਾਡੀ ਯੂਨੀਅਨ ਦੇ ਬੰਦੇ ਨੇ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋ ਗਈ ਸੀ ਵੀ ਆਹ ਕੰਮ ਚੱਲ ਰਿਹਾ ਵਾ ਅਤੇ ਕਿੱਦਾਂ ਕਰੀਏ। ਉਹ ਕਹਿੰਦੇ ਵੀ ਗੋਰੇ ਤੂੰ ਫੋਨ ਉਹਨਾਂ ਨੂੰ ਕੀਤਾ। ਮੈਂ ਕਿਹਾ ਮੈਂ ਮੰਨੇ ਨੂੰ ਅੱਠ ਤੋਂ ਦਸ ਫੋਨ ਕੀਤੇ ਆ, ਜਿਹਦੇ ਵਿੱਚ ਗੋਰੇ ਆਪਾਂ ਭਰਾ ਵਾਂ, ਆਪਾਂ ਬਹਿ ਜਾਂਗੇ, ਆਪਾਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਠੀਕ ਹੈ ਜੀ। ਅਤੇ ਇਸ ਕਰਕੇ ਮਤਲਬ ਇਹਨੇ ਲਾਗੇ ਖਲੋ ਕੇ ਜਿਹੜਾ ਇਹ ਕੰਮ ਕਰਾਇਆ, ਇਹ ਬੜਾ ਨਿੰਦਣਯੋਗ ਆ। ਅਤੇ ਬਾਕੀ ਬਾਕੀ ਮੈਂ ਮੈਂ ਇਹਨੂੰ ਆਪਣੇ ਵੱਲੋਂ ਵੀ ਦੱਸਿਆ ਸੀ ਵੀ ਮਤਲਬ ਕਿ ਮੈਂ ਮੈਂ ਇੱਕ ਪੱਤਰਕਾਰ ਹਾਂ ਅਤੇ ਤੂੰ ਇੱਦਾਂ ਮਤਲਬ ਨਾ ਕਰ। ਇਹਨੇ ਇਹਨੇ ਕੋਈ ਚੀਜ਼ ਨਹੀਂ ਮੰਨੀ। ਥਾਣੇ ਥਾਣੇ ਮੈਂ ਦਰਖਾਸਤ ਦਿੱਤੀ ਆ, ਜਿਹੜੀ ਦਰਖਾਸਤ ਮੇਰੀ ਗਈ ਹੋਈ ਥਾਣੇ, ਉਹ ਜਾਲ ਬੰਨ੍ਹਣ ਤੋਂ ਪਹਿਲਾਂ ਗਈ ਸੀ। ਥਾਣੇ ਵਾਲਿਆਂ ਨੇ ਆ ਕੇ ਕੰਮ ਰੋਕਿਆ ਵੀ ਆ ਵਿੱਚੋਂ। ਮੇਰੀ ਥਾਣੇਦਾਰ ਨਾਲ ਗੱਲ ਹੋਈ ਆ, ਇਹ ਐਸੇ ਸੁਖਵਿੰਦਰ ਸਿੰਘ ਜੀ, ਉਹ ਕਹਿੰਦੇ ਅਸੀਂ ਕੰਮ ਰੋਕਤਾ ਵਾ। ਉਹਨਾਂ ਨੇ ਕੰਮ ਰੋਕਿਆ ਵੀ ਆ। ਇਹਨੇ ਫੇਰ ਮਤਲਬ ਥਾਣੇ ਜਾ ਕੇ ਇਹਨੇ ਉਹਨਾਂ ਨੂੰ ਕਹਿ ਕਹਾ ਕੇ ਇਹਨੇ ਕੰਮ ਚਾਲੂ ਕਰਤਾ, ਠੀਕ ਹੈ। ਅਤੇ ਜਿੱਦਾਂ ਜਿੱਦਾਂ ਕਿ ਮੇਰਾ ਮੇਰਾ ਇਹ ਇਹਨੇ ਸੋਚਿਆ ਵਾ ਕਿ ਯਾਰ ਵੀ ਅਸੀਂ ਮਤਲਬ ਇਹ ਇਹ ਇੱਕ ਕਟਿੰਗ ਕਰਨ ਵਾਲਾ ਵਾ, ਇਹ ਸਲੂਨ ਵਾਲਾ ਵਾ, ਠੀਕ ਹੈ, ਇਹ ਇੱਕ ਨਾਈ ਆ, ਠੀਕ ਹੈ ਨਾ, ਅਸੀਂ ਝੋਲਾ ਚੁੱਕ ਨਾਈ ਥੋੜ੍ਹੀ ਯਾਰ, ਠੀਕ ਹੈ ਕਿ ਨਹੀਂ। ਪਿਛਲੇ ਪਿਛਲੇ ਚਾਰ ਸਾਲ ਪਹਿਲਾਂ ਦੀ ਮੈਂ ਤੈਨੂੰ ਗੱਲ ਦੱਸ ਦਿੰਦਾ ਇੱਕ, ਠੀਕ ਹੈ। ਮੇਰੇ ਕੋਲ ਦੋ ਜੱਜ ਸਾਹਿਬਾਨ ਆ ਜਿਨ੍ਹਾਂ ਦੀ ਮੈਂ ਕਟਿੰਗ ਕਰਨ ਜਾਂਦਾ ਵਾਂ, ਠੀਕ ਹੈ। ਇੱਕ ਦੀ ਇੱਕ ਮੇਰੇ ਕੋਲ ਸਲੂਨ 'ਤੇ ਆ ਜਾਂਦੇ ਨੇ ਅਤੇ ਇੱਕ ਦੀ ਕਟਿੰਗ ਕਰਨ ਜਿਹੜੀ ਆ ਉਹ ਮੈਂ ਘਰੇ ਜਾਂਦਾ, ਠੀਕ ਹੈ। ਇੱਕ ਥਾਣੇਦਾਰ ਆਇਆ ਮੇਰੇ ਕੋਲ, ਕਾਫੀ ਚਿਰ ਦੀ ਗੱਲ ਆ, ਇੱਕ ਥਾਣੇਦਾਰ ਆਇਆ ਮੇਰੇ ਕੋਲ, ਉਹਨੇ ਮਤਲਬ ਕੋਈ ਰੇਟ ਪੱਖੋਂ ਕੋਈ ਮਾੜੀ ਮੋਟੀ ਗੱਲ ਹੋਈ, ਉਹਨੇ ਬੜਾ ਮਤਲਬ ਵੱਧ ਘੱਟ ਬੋਲਿਆ। ਅੱਛਾ, ਉਹ ਬੋਲ ਕੇ ਚਲਾ ਗਿਆ।
ਉਹ ਬੋਲ ਕੇ ਚਲਾ ਗਿਆ। ਅਤੇ ਉਸ ਤੋਂ ਬਾਅਦ ਅਚਾਨਕ ਹੀ ਜਦੋਂ ਮਤਲਬ ਜਦੋਂ ਗੁਰੂ ਸਾਹਿਬ ਨੇ ਮਤਲਬ ਤੁਸੀਂ ਸਹੀ ਜਗ੍ਹਾ ਸਹੀ ਕੰਮ ਕਰ ਰਹੇ ਹੋ ਨਾ, ਤੇ ਤੁਹਾਨੂੰ ਮਤਲਬ ਐਟੋਮੈਟਿਕ ਹੀ ਤੁਹਾਡੇ ਕੋਲ ਗੁਰੂ ਸਾਹਿਬ ਨੇ ਕੋਈ ਭੇਜ ਹੀ ਇਹੋ ਜਿਹਾ ਦੇਣਾ ਵਾ ਕਿ ਜਿਹੜਾ ਮਤਲਬ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੋਊਗਾ, ਕੋਈ ਵਿਚਾਰ ਹੋਊਗੀ, ਉਹਦਾ ਹੱਲ ਨਿਕਲ ਜਾਂਦਾ। ਮੇਰੇ ਕੋਲ ਨਾ ਅਚਾਨਕ ਹੀ ਨਾ ਮਤਲਬ ਉਹ ਜੱਜ ਸਾਹਿਬ ਨੇ ਮੈਨੂੰ ਆ ਗਏ, ਮੇਰੇ ਕੋਲ ਕਹਿੰਦੇ ਯਾਰ ਮੈਂ ਮੁੱਛ ਸੈੱਟ ਕਰਾਉਣੀ, ਕਟਿੰਗ ਕਰਾਉਣੀ, ਮੈਂ ਆ ਜਾ? ਮੈਂ ਕਿਹਾ ਆਓ ਸਰ, ਠੀਕ ਹੈ। ਥੱਲੇ ਉਹਨਾਂ ਗੱਡੀ ਖਿਲਾਰੀ, ਗਨਮੈਨ ਖਿਲਾਰੇ ਉਹਨਾਂ ਨੇ, ਮੇਰੇ ਕੋਲ ਕਟਿੰਗ ਕਰਾ ਕੇ ਗਏ ਆ। ਮੈਨੂੰ ਆਂਦੇ ਗੋਰੇ ਕੀ ਗੱਲ ਹੈ ਅੱਜ ਮਤਲਬ ਬੜਾ ਢਿੱਲਾ ਢਿੱਲਾ ਜਿਹਾ, ਕੀ ਚੱਕਰ ਕੀ ਆ? ਮੈਂ ਕਿਹਾ ਸਰ ਕੀ ਕਰਾਂ, ਮੈਂ ਕਿਹਾ ਮੈਂ ਤੁਹਾਨੂੰ ਕੀ ਦੱਸਾਂ, ਮੈਂ ਕਿਹਾ ਦੁਕਾਨਦਾਰੀ ਆ, ਦੁਕਾਨਦਾਰੀ 'ਚ ਮੈਂ ਕਿਹਾ ਬੜੇ ਬੜੇ ਮਤਲਬ ਐਸੇ ਬੰਦੇ ਆਉਂਦੇ ਆ ਜਿਹੜੇ ਕੁਝ ਚੰਗਾ ਕਹਿ ਜਾਂਦੇ, ਕੁਝ ਮਾੜਾ ਕਹਿ ਜਾਂਦੇ। ਕਹਿੰਦੇ ਕੀ ਗੱਲ ਹੋ ਗਈ ਆ? ਉਹਨਾਂ ਮੈਨੂੰ ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਂ ਕਿਹਾ ਵੀ ਇੱਦਾਂ ਇੱਦਾਂ ਥਾਣੇਦਾਰ ਆ ਬੰਦਾ, ਅਤੇ ਮੈਂ ਕਿਹਾ ਉਹ ਕੋਈ ਰੇਟ ਪੱਖੋਂ ਮਾੜੀ ਮੋਟੀ ਗੱਲ ਹੋਈ ਅਤੇ ਮੈਂ ਕਿਹਾ ਉੱਚਾ ਨੀਵਾਂ ਬੋਲ ਕੇ ਗਿਆ ਵਾ। ਕਹਿੰਦਾ ਕੀ ਨਾਮ ਉਹਦਾ? ਮੈਂ ਨਾਮ ਦੱਸਿਆ, ਮੈਂ ਨੰਬਰ ਦੱਸਿਆ, ਠੀਕ ਹੈ। ਮੈਨੂੰ ਆਂਦਾ ਸਵੇਰੇ ਦਸ ਵਜੇ ਕੋਰਟ ਆ ਜੀ, ਠੀਕ ਹੈ ਜੀ। ਕੋਰਟ ਫਿਰ ਜਦੋਂ ਮੈਂ ਸਵੇਰੇ ਦਸ ਵਜੇ ਮੈਂ ਮੈਂ ਕੋਰਟ 'ਚ ਗਿਆ ਵਾਂ, ਉੱਥੇ ਜਾਂਦਿਆਂ ਨੂੰ ਮੇਰੇ ਉਹ ਖਲੋਤਾ ਸੀ, ਠੀਕ ਹੈ ਜੀ। ਜਾਂਦਿਆਂ ਨੂੰ ਮੇਰੇ ਖਲੋਤਾ ਸੀ। ਉਹਨੇ ਦੱਸਿਆ ਜੱਜ ਸਾਹਿਬਾਨ ਨੇ ਕਿ ਇਹ ਮੇਰਾ ਬਾਰਬਰ ਆ, ਇਹ ਮੇਰੇ ਵਾਲਾਂ ਦੀ ਕਟਿੰਗ ਕਰਦਾ ਵਾ, ਤੂੰ ਇਹਦੇ ਨਾਲ ਬਦਸਲੂਕੀ ਜਿਹੜੀ ਕਰਕੇ ਆਇਆ ਵਾ, ਤੂੰ ਮਾੜਾ ਬੋਲ ਕੇ ਆਇਆ, ਕਿਉਂ ਬੋਲਿਆ ਇਹਦੇ ਨਾਲ, ਠੀਕ ਹੈ। ਉੱਥੇ ਉਹਨੂੰ ਗੱਲ ਨਹੀਂ ਸੀ ਆਉਂਦੀ, ਗੱਲ ਨਹੀਂ ਸੀ ਆਉਂਦੀ, ਉਹਨੇ ਮਾਫੀਆਂ ਮੰਗੀਆਂ, ਸੌਰੀ ਫੀਲ ਕੀਤੀ, ਠੀਕ ਹੈ ਨਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਇਹ ਕੋਈ ਚੱਕਰ ਨਹੀਂ ਆ, ਹਰ ਹਰ ਮਹਿਕਮੇ ਦੇ ਵਿੱਚ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਅਤੇ ਉੱਥੇ ਬਾਅਦ 'ਚ ਉਹ ਹਿਸਾਬ ਲਓ ਕਿ ਉਹ ਉਹ ਵੀ ਹੈਰਾਨ ਹੋ ਗਿਆ ਕਿ ਯਾਰ ਮੈਂ ਇਹਨੂੰ ਨਾਈ ਸਮਝ ਬੈਠਾ ਹਾਂ, ਵੀ ਇਹ ਖਣੀ ਇਹ ਵਾਲ ਕੱਟਣ ਨਾਲ ਚੱਲਦਾ ਫਿਰਦਾ ਨਾਈ ਆ, ਅਸੀਂ ਝੋਲਾ ਚੁੱਕ ਨਾਈ ਨਹੀਂ ਹੈਗੇ, ਠੀਕ ਹੈ। ਅਤੇ ਬਾਕੀ ਪਤਾ ਗੱਲ ਕੀ ਹੈ, ਬਾਕੀ ਜਿੰਨੇ ਵੀ ਮੇਰੇ ਭਰਾ ਪੱਤਰਕਾਰ ਨੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣੇ ਜਿਹੜੇ ਜਿੰਨੇ ਵੀ ਪੱਤਰ ਪੱਤਰਕਾਰ ਭਰਾ ਵਾ, ਇਹ ਸਾਰੇ ਇਕਜੁੱਟ ਹੋ ਜਾਇਆ ਕਰੋ, ਕਿਉਂਕਿ ਨਹੀਂ ਤੇ ਨਹੀਂ ਤੇ ਇੱਥੇ ਤੇ ਜਣਾ ਖਣਾ ਹੀ ਉੱਠ ਕੇ ਕੋਈ ਸਾਨੂੰ ਮਤਲਬ ਸਾਨੂੰ ਦਬਾ ਦੂਗਾ। ਅਤੇ ਬੜੀਆਂ ਜਦੋਂ ਮੈਂ ਆਪਣੇ ਵੇਰਕੇ ਗਿਆ ਵਾਂ, ਮੈਂ ਕੰਮ ਆਪਣਾ ਮੌਕਾ ਵੇਖਣ ਗਿਆ ਵਾਂ ਵੀ ਉਹ ਕੀ ਕਰ ਰਹੇ ਆ, ਮੇਰੇ ਨਾਲ ਸੱਤ ਅੱਠ ਪੱਤਰਕਾਰ ਗਏ ਆ, ਠੀਕ ਹੈ। ਫਿਰ ਉਹਨਾਂ ਨੇ।